ਹਰ ਜੁਗ ਜੁਗ ਭਗਤੇ ਪਾਇਆ ਤੇਜ ਰਗਦਾ ਰਾਰਾ ਰਜੇ ਹਰਨਾਕਸ਼ ਦੁਸ਼ਟ ਹਰ ਮਾਰਿਆ ਪ੍ਰਹਿਲਾਦ ਸੋਕ ਮਹੱਲਾ ਪਹਿਲਾ ਦੁਖਦਾਰ ਉਸਕ ਰੋਗ ਪਿਆ ਜਾ ਸਕਤਾ ਮਨਾ ਹੋਈ ਤੂੰ ਕਰਤਾ ਕਰਨਾ ਮੈਂ ਨਾਹੀ ਜਾਹੂੰ ਕਰੀ ਨਾ ਹੋ ਬਲਿਹਾਰੀ ਕੁਦਰਤ ਵਸਿਆ ਤੇਰੇ ਅੰਤ ਨ ਜਾਏ ਲਖਿਆ ਰਹਾ ਹਾਂ ਜਾਤ ਮੈਂ ਜੋਤ ਜੋਤ ਮੈਂ ਜਾਤਾ ਅਸਲ ਕਲਾ ਕਰਪੂਰ ਹੈ ਸਾਹਿਬ ਜਿਫਤ ਸਵਾਲੇ ਜਨ ਕੀਤੀ ਸੋ ਪਾਰ ਪਿਆ ਕਉ ਨਾਨਕ ਕਰਤੇ ਕੀਆ ਬਾਤਾਂ ਜੋ ਕੁਛ ਕਰਨਾ ਸੋ ਕਰ ਰਿਹਾ ਸੋਦਰ ਰਾਗ ਆਸਨ ਲਾ ਪਹਿਲਾ ਇਕ ਓੰਕਾਰ ਸਤ ਗੁਰ ਸਾ ਸੋਦਰ ਤੇਰਾ ਤੇ ਹਾ ਸੋ ਸਰਬ ਸੁਮਾਨੇ ਵਾਜੇ ਤੇਰੇ ਨਾਮ ਦੇ ਅਨੇਕ ਅਸੰਖਾ ਕੀਤੇ ਤੇਰੇ ਗਵਨ ਹਾਰੇ ਕੀਤੇ ਤੇਰੇ ਰਾਗ ਪਰਿਸ਼ੋਖਹੀਏ ਕੀਤੇ ਤੇਰੇ ਗਵਨ ਹਾਰੇ ਗਵਨ ਤੁਦਨੋ ਪਵਣ ਪਣੀ ਬਸੰਤਰ ਗਾਵੇ ਰਾਨ ਤਰਨ ਮਧੁਵਾਰੀ ਗਵਨ ਤੁਦਨੋ ਚੈਤਿ ਕੋ ਕਤਿ ਲਿਖ ਜਾਨ ਲਿਖ ਲਿਖ ਤਰਨ ਵਿਚਾਰੇ ਗਾਵਨ ਤੁਧ ਨੂੰ ਸਰਬਰਮਾ ਦੇਵੀ ਸੋਮਨ ਤੇਰੇ ਸਦਾ ਸੁvareਗਾ ਗਾਵਨ ਤੁਧ ਨੂੰ ਇੰਦ੍ਰੇਂਦਰਾ ਸੁਨ ਬੈਠੇ ਦੇਵ ਪਿਆਰ ਨਾਲੇ ਗਾਵਨ ਤੁਧ ਨੂੰ ਸੇਤ ਸਮਾਦੀ ਅੰਦਰ ਗਾਵਨ ਤੁਧ ਨੂੰ ਸਾਧ ਵਿਚਾਰੇ ਗਾਵਨ ਤੁਧ ਨੂੰ ਜਤੀ ਸਤੀ ਸੰਤੋਖੀ ਗਾਵਨ ਤੁਧ ਨੂੰ ਹੀਰਕਰਾਰੇ ਗਾਵਨ ਤੁਧ ਨੂੰ ਪੰਡਿਤ ਪੜਨ ਰਖੀ ਸਰੇ तुग तुग वेंदा नाले गावन तुदनो मोहणी आमनमोहन सुरत माछले आले गावन तुदनो रत्न उपाए तेरे आठ सट तीर्थ नाले गावन तुदनो जोध महावर सुरा गावन तुदनो खान चारे गावन तुदनो खांड मंडल ब्रह्ममंडल कर कर रखते तारी ਸਈ ਤੁਮੋਂ ਗਾਵਨ ਜੋਤ ਤੁਧ ਭਾਵਨ ਰਤੇ ਤੇਰੇ ਪਗਤਰਸਾਲਿ ਹੋਰ ਕੀਤੇ ਤੁਧਨੋਂ ਗਾਵਨ ਸੇ ਮੈਂ ਚਿਤਨਾ ਆਵ ਨਾਨਕ ਕਿਆ ਵਿਚਾਰੀ ਸੋਈ ਸੋਈ ਸਦਾ ਸਚ ਸਾਹਿਬ ਸੱਚਾ ਸੱਚ ਨਾਹੀ ਹੈ ਵੀ ਹੋਸੀ ਦਾਇ ਨਜਾਸੀ ਰਤ ਨਾ ਜੇ ਰੰਗੇ ਰੰਗੇ ਭਾਤੀ ਕਰ ਕਰ ਜਿਨ ਸੀ ਮਾਇਆ ਜਿਨ ਪਾਈ ਕਰ ਕਰ ਦੇਖ ਕੇ ਤਾ ਆਪਣਾ ਜਿਉ ਤਿਸ ਦੀ ਵਡਿਆਈ ਜੋ ਤਿਸ ਭਾਵੇ ਸੋਈ ਕਰਸੀ ਫਿਰ ਹੁਕਮ ਨ ਕਰਨਾ ਜਾਈ ਸੋ ਪਾਤ ਸਾਹ ਸਹ ਪਾਤ ਸਾਹਿਬ ਨਾਨਕ ਰਹਿਣ ਰਜਾਈ ਆਸਾ ਮਹਲਾ ਪਹਿਲਾ ਵੱਡਾ ਆਖੈ ਸਭ ਕੋਏ ਕੇ ਵੱਡ ਵੱਡਾ ਦੀਠਾ ਹੋ ਕੀਮਤ ਪਾਏ ਨ ਕਹਿਆ ਜਾਏ ਕਹਿਣ ਵਾਲੇ ਤੇ ਰਹੇ ਸਮਾਏ ਵੱਡੇ ਮੇਰੇ ਸਾਹਿਬਾ ਗਹਿਰ ਗੰਬੀਰਾ ਗੁਣੀ ਗਹੀਰਾ ਕੋਈ ਨਾ ਜਾਣੈ ਤੇਰਾ ਕੇ ਤਾ ਕੇ ਵੱਡ ਚੀਰਾ ਸਭ ਸੁਰਤੀ ਮਿਲ ਸੁਰਤ ਕਮਾਈ ਸਭ ਕੀਮਤ ਮਿਲ ਕੀਮਤ ਪਾਈ ਗਿਆਨ ਤੇਨੀ ਗੁਰ ਗੁਰ ਹਾਈ ਕਹਿਣ ਨਾ ਜਾਈ ਤੇਰੀ ਤੇਲਵਟ ਆਈ ਸਭ ਸਤ ਸਭ ਤਪ ਸਭ ਚੰਗੇ ਆਇਆ ਸਦਾੁਰ ਖਾਂ ਕੀ ਆਵੜੇ ਆਇਆ ਤੁਦ ਵਿਣ ਸਦੀ ਕਿ ਨਾ ਪਾਇਆ ਕਰਮ ਮਿਲ ਨਹੀਂ ਥਾਕ ਰਹਾਈ ਅੱਖਣ ਵਾਲਾ ਕਿਆ ਵਿਚਾਰਾ ਸਿਫਤੀ ਭਰੇ ਤੇ ਪੁੰਤਾਰ ਜਿਸ ਤੂੰ ਦੇਹਿਤ ਸੈ ਕਾ ਚਾਰਾ ਨਾਨਕ ਸਤ ਸਵਾਰਨ ਹਾਰਾ ਆਸਾ ਮੱਲ ਪੈਲਾ ਆਖਾਂ ਜੀਵਾਂ ਜਿਸ ਰਹਿ ਮਰ ਜਾਵਾਂ ਆਖਣ ਔਖਾ ਸਚਨਾਮ ਸਚ ਨਾਮ ਕੀ ਲਗ ਊਖ ਉਤ ਊਖੇ ਦਿਏ ਬੂਖ ਸੋਤ ਗੁਸਰੇ ਮੇਰੀ ਮਾਏ ਸਾਚਾ ਸਾਹਿਬ ਸਾਚੇ ਨਾ ਸੱਚ ਨਾਮ ਕੀ ਦਿਲ ਵਟਿਆਏ ਆਖਥ ਏਕੇ ਮਤ ਨਹੀਂ ਪਾਇ ਜੇ ਸਭ ਮਿਲ ਕੇ ਆਖਣ ਪਾਏ ਵਡਾ ਨਾ ਹੋਵੇ ਘਾਟ ਨਾ ਜਾਈ ਨਾ ਤੂ ਮਰੇ ਨਾ ਹੋਵੇ ਸੋਤ ਦੇਦਰ ਹੈ ਨਾ ਚੂਕੇ ਬੂਖ ਗੁਣ ਇਹੋ ਹੋਰ ਨਾਹੀ ਕੋਏ ਨਾ ਕੋ ਹੁਆ ਨਾ ਕੋ ਹੋਇ ਜੇ ਵੜਿਆ ਤੇ ਵੜ ਤੇਰੀ ਬਾਤ ਜਿਨ ਦਿਨ ਕਰਦੇ ਕੀ ਤੀਰਾ ਦਸਮ ਬਿਸਰ ਤੇ ਕਮ ਜਾਤ ਨਾਨਕ ਨਾ ਵੈ ਬਾਜ ਸੁਨਾਹ ਰਾਗ ਗੁਰ ਜੀ ਮਹੱਲਾ ਚੌਥਾ ਹਰ ਕੀ ਜਨ ਸਤਗੁਰ ਸਤਪੁਰਖ ਤਤ ਦੁਰ ਸਰਨਾਈ ਕਰ ਦਿਆ ਨਾਮ ਪਰਗਾਸ ਮੇਰੇ ਮੀਤ ਗੁਰਦੇਵ ਮੋਕਰਾਮ ਨਾਮ ਪਰਗਾਸ ਗੁਰਮਤਿ ਨਾਮ ਮੇਰਾ ਪ੍ਰਾਨ ਸਖਾਈ ਹਰ ਕੀ ਰਿਤ ਹਮਰੀ ਰਹਿ ਰਾਸ ਹਰ ਜਨ ਕੇ ਵਡ ਪਾਗ ਵਡੇਰੇ ਨਹਰ ਹਰ ਸਰਤਾ ਹਰ ਪਿਆਸ ਹਰ ਹਰ ਨਾਮ ਲੈ ਤਸੈ ਮਿਲ ਸੰਗਤੁ ਹੁਣ ਪਰਦਾਸ ਜਨ ਹਰ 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 ਰਸਨਾਮ ਨ ਪਾਇਆ ਇਹ ਬਾਗ ਹੀਣ ਜੰਗਤ ਤੂ ਸਤਗੁਰ ਸਰਨ ਸੰਗਤਿ ਨਹੀਂ ਆਏ ਤ੍ਰਿਗ ਜੀਵੈ ਤ੍ਰਿਗ ਜੀਵਸ ਜਨ ਹਰ ਜਨ ਸਤਗੁਰ ਸੰਗਤ ਪਾਈ ਮਸਤਕ ਲਿਖਿਆ ਲਿਖਾਸ ਤਨ ਤਨ ਸਤ ਸੰਗਤ ਜਿਤ ਹਰ ਰਸ ਪਾਇਆ ਮਿਲ ਜਨ ਨਾਨਕ ਨਾਮ ਪ੍ਰਗਾਸ ਰਾਗ ਗੂਜਦੀ ਮਹਲਾ ਪੰਜਵਾ ਕਾਹੇ ਰੇ ਮਨ ਚਿਤ ਵੈ ਉਤਮ ਜਾ ਆਹਰ ਹਰ ਜੀ ਪਰਿਆ ਸਾਲੁ ਦਰ ਮੈਂ ਜਨ ਕੀ ਪਾਈ ਤਾ ਕਾਰਜਿਕ ਅਗੇ ਕਰ ਤਰਿਆ ਮੇਰੇ ਮਾਧੂਰ ਜੀ ਸਤ ਸੰਗਤ ਮਿਲੈ ਸੋ ਤਰਿਆ ਗੁਰ ਪ੍ਰਸਾਦ ਪਰਮ ਪਦ ਪਾਇਆ ਸੂਕੇ ਕਸ਼ਟ ਹਰਿਆ ਜਨਨ ਪਿਤਾ ਲੋਕ ਸੁਤ ਬਨਤਾ ਕੋਏ ਨ ਕਿਸ ਕੀ ਤਰਿਆ ਸੇ ਸਵੇਰੇ ਜੇ ਕਿ ਸੰਬਾਹੇ ਠਾਕੁਰ ਕਾਹੇ ਮਨ ਕੋ ਕਰਿਆ ਊਡੇ ਊਂਡ ਆਵੇ ਸਹਿ ਕੋਸ ਇਸ ਪਾਛੇ ਬਛਰੇ ਛਰਿਆ ^{(1)} ^{(2)} ਕਣ ਕਵਣ ਖਲਾਵੇ ਕਮਣ ਝਕਾਵੇ ਮਨ ਮੈਂ ਸਿਮਰਨ ਕਰਿਆ ਸਭ ਨਿਧਾਨ ਦਸ ਅਸਤ ਸਿਧਾਨ ਠਾਕੁਰ ਕਰਤਲ ਦਰਿਆ ਨਾਨਕ ਬਲ ਬਲ ਸਤ ਬਲ ਜਾਈਏ ਤੇਰਾ ਅੰਤ ਨ ਪਰਉ ਨਿਆ ਰਾਗ ਅਸਾ ਮਹਲਾ 4 ਸੂਪੁਰਖ ਇੱਕ ਓਮਕਾਰ ਸਤੁਰ ਪਰਸਾਦ ਸੂਪੁਰਖ ਨਿਰੰਕਰ ਹਰਪੁਰਖ ਨਿਰੰਜਨ ਹਰ ਅਗਮ ਅਦਮ ਪਾਰਾ ਤਿਆਵੈ ਸਭ ਤਿਆਵੈ ਤੁਜੀ ਹਰ ਸੱਚੇ ਸਿਰਜਣਹਾਰਾ ਸਭ ਜੀ ਤੁਮਾਰੇ ਜੀ ਤੂੰ ਜੀ ਆਕਾ ਦਾ ਤਰਾ ਹਰ ਧਿਆਵ ਸੰਤੋ ਜੀ ਸਭ ਦੁਖ ਬਸਾਰਨਹਾਰਾ ਹਰਿਆਪੇ ਠਾਕੁਰ ਹਰਿਆਪੇ ਸੇਵਕ ਜੀ ਨਾ ਨਾਨਕ ਜੰਤ ਵਿਚਾਰ ਤੂੰ ਕਟ ਕਟ ਅੰਦਰ ਸਰਬ ਨਿਰੰਤਰ ਜੀ ਹਰ ਇੱਕੋ ਬੁਰਖ ਸਮਾਣਾ ਇਕ ਦਾਤੇ ਇਕ ਤੇਖਾਰੀ ਜੀ ਸਭ ਤੇਰੇ ਤੋਂ ਜੁਬਦਾਣਾ ਤੂੰ ਆਪੇ ਦਾਤਾ ਆਪੇ ਭੁਗਤਾ ਜੀ ਹਉ ਤਦ ਬਿਨ ਅਵਰ ਨ ਜਾਣਾ ਤੂੰ ਪਾਰ ਬ੍ਰਹਮ ਦੇ ਅੰਤ ਦੇ ਅੰ ਕਉ ਖਾਨ ਜੋ ਸੇਵੈ ਜੋ ਸੇਵੈ ਤਉ ਤਜੀ ਜਨ ਨਾਨਕ ਤਿਨ ਗੁਰ ਮਾਣਾ ਹਰਿ ਧਿਆਵੈ ਹਰਿ ਧਿਆਵੈ ਤਉ ਤਜੀ ਸੇ ਜਨ ਜਗ ਮਹਿ ਸੁਖ ਵਾਸੀ ਸੇ ਮੁਕਤ ਸੇ ਮੁਕਤ ਭੈ ਜਨ ਹਰਿ ਧਿਆਇ ਤਿਨ ਕੂਟੀ ਜਮਕੀ ਫਾਸੀ ਜਿਨ ਨਿਰਪਉ ਜਨ ਹਰ ਨਿਰਪਉ ਧਿਆਇਆ ਜੀ ਤਿਨ ਕਉ ਪਉ ਸਭ ਗਵਾਸੀ ਜਿਨ ਸੇਵਿਆ ਜਿਨ ਸੇਵਿਆ ਮੇਰਾ ਹਰ ਜੀ ਤੇ ਹਰ ਹਰ ਰੂਪ ਸਮਾਸੀ ਸੈਤਾਨ ਸੈਤਾਨ ਜਨ ਹਰ ਧਿਆਇਆ ਜੀ ਜਨ ਨਾਨਕ ਤਿਨ ਪਰ ਜਾਸੀ ਤੇਰੀ ਭਗਤ ਕੰਡਾ ਜੀ ਪਰੇ ਬੇਅੰਤ ਤੇ ਅੰਤ ਤੇਰੇ ਭਗਤ ਤੇਰੇ ਭਗਤ ਸਲਾਹਤੁ ਤੇ ਜੀ ਹਰ ਅਨਕ ਅਨੇਕ ਅਨਕਤਾ ਤੇਰੀ ਹਨਕ ਤੇਰੀ ਅਨਕ ਕਰੇ ਹਰ ਪੂਜਾ ਜੀ ਤਪਤਾ ਪੈ ਜਤੇ ਬੇਅੰਤ ਤੇਰੇ ਨੀ ਤੇਰੇ ਨੀ ਪੜੈ ਪੁਸਮ੍ਰਿਤ ਸਾਸਤ ਜੀ ਕਰ ਕਿਰਿਆ ਕਰਮ ਕਰਮ ਕਰੰਤਾਨ ਸੇ ਭਗਤ ਸੇ ਭਗਤ ਭਲੇ ਜਨ ਨਾਨਕ ਜੀ ਜੋ ਪਾਵੈ ਮੇਰੇ ਹਰਿ ਭਗਵੰਤ ਤੂ ਆਤਪੁਰਖ ਅਬਰੰ ਪਰ ਕਰਤਾ ਜੀ ਤੁਝ ਜੇਵੜ ਅਵਰਨ ਕੋਈ ਤੁਜੁ ਜੁਗ ਜੁਗ ਏਕੋ ਸਦਾ ਸਦਾ ਤੁਮ ਏਕੋ ਜੀ ਕੋ ਨਹ ਚਲ ਕਰਤਾ ਸੋ ਤੇ ਆਪੇ ਪਾਵੈ ਸੂਈ ਵਰਤ ਜੀ ਤੂ ਆਪੇ ਕਰੈ ਸੁਹੀ ਤਦ ਆਪੇ ਸ੍ਰਿਸ਼ਟ ਸਭ ਉਪਾਈ ਜੀ ਤਦ ਆਪੇ ਸਚ ਸਭ ਹੋਈ ਜਦ ਨਾਨਕ ਗੁਣ ਗਾਵੈ ਕਰਤੇ ਕੀ ਜੀ ਜੋ ਸਭ ਸਤ ਜਣੋਈ ਅਸੰਭਲੋ ਰਤਾ ਸੁਚਿਆਰ ਮਹੰਡਾ ਸਾਈ ਜੋ ਤੂੰ ਪਵੈ ਸੋਈ ਤਿਸੀ ਜੋ ਤੂੰ ਦੇਹੇ ਸੋਈ ਹੋ ਪਈ ਸਭ ਤੇਰੇ ਤੂੰ ਸਭ ਨਿਧਾਰਾ ਜਿਸ ਨੂੰ ਕਿਰਪਾ ਕਰੈ ਤਿਨ ਨਾਮ ਅਮਰਤਨ ਪਾਇ ਗੁਰਮੁਖ ਲਾਦਾ ਮਨ ਤੂੰ ਚੋੜਿਆ ਆਪ ਮਿਲਾਇਆ ਤੂੰ ਦਰਿਆ ਸਭ ਤੁਝ ਹੀ ਮਾਹੇ ਦੁਦ ਦਿਨ ਦੂਜਾ ਕੋਈ ਨਾ ਹੈ ਜੀਵਨ ਸਭ ਤੇਰਾ ਖੇਲ ਵਿਜੋਗ ਮਿਲ ਵਿਛੜਿਆ ਸੰਜੋਗੀ ਮੇਰਾ ਜਿਸਮੋਂ ਤੂੰ ਜਾਣਾ ਹੈ ਸਦਹੀ ਤੋਖਾਣ ਜਿਨ ਹਰ ਸੇਵਿਆ ਤਿੰ ਸੁਖ ਪਾਇਆ ਸਹਜ ਹੀ ਹਰ ਨਾਮ ਸਮਾਇਆ ਤੂੰ ਆਪੇ ਕਰਤਾ ਤੇਰਾ ਕੀਆ ਸਭ ਹੋਏ ਤੁਦ ਬਿਨ ਬੁਜਾ ਕੋ ਗੁਰ ਨ ਕੋਈ ਕੰ ਕਰ ਕਰ ਵੇਖੈ ਨਾਨਕ ਗੁਰਮੁਖ ਪ੍ਰਗਟ ਹੋਏ ਅਸਮਲ ਪਹਿਲਾ ਸਰਵਰੜੈ ਪੈਲੇ ਨਵਾਸਾ ਪਾਣੀ ਪਵਤ ਨਹੀਂ ਕੀਆ ਪੰਕਜ ਮੋਹ ਪਾਗ ਨਹੀਂ ਚਾਲੈ ਹਮ ਦੇ ਕਉ ਤਹਿ ਡੂਬਿਐ ਲੈ ਮਨ ਕੀ ਕਨ ਚੇਤਸਮੂੜ ਮਨਾ ਹਰ ਬਿਸਰਤ ਤੇਰੇ ਗੁਣ ਗਲਿਆ ਸਤੀ ਸਤੀ ਨਹੀਂ ਪੜਿਆ ਮੂਰਖ ਮੁਕਤਾ ਜਨਮ ਪਿਆਰੇ ਤਰਨੁਤ ਨਾਨਕ ਤਨ ਕੀ ਸਰਣਾ ਜਨ ਤੂ ਨਾਹੀ ਵਿਸਰਿਆ ਅਸਮੱਲਾ ਪੰਜਵਾਂ ਪਾਈ ਪ੍ਰਾਪਤ ਮਾਨੁਖ ਦੇ ਹੁਰੀਆ ਗੋਬਨ ਮਿਲਣ ਕੀ ਇਹੇ ਤੇਰੀ ਬਰੀਆ ਅਬਰ ਕਾਜ ਤੇਰੇ ਕਿ ਤੈ ਨ ਕਾਮਿਲ ਸਾਧ ਸੰਗਤਿ ਪਦ ਕੇਵਲ ਨਾਮ ਜੋ ਮਲ ਆਪ ਬਚਲ ਤਰਨ ਕੈ ਜਨਮ ਕਥਾ ਜਾਤ ਰਿੰਗ ਮਾਇਆ ਕੈ ਜਪ ਤਪ ਸੰਜਮ ਤਰਮਨ ਕਮਾਇਆ ਸੇਵ ਸਾਧਨਾ ਗਿਆਨ ਹਰ ਰਾਇ ਕਹ ਨਾਨਕ ਹਮ ਬੀਚ ਕਰਿ ਆਸਰਨ ਪਰੇ ਕੀ ਰਖੁ ਸਰਮਾ ਇਕ ਓੰਕਾਰ ਸੇਵਾ ਦੁਰਤੀ ਕੀ ਫਤੇ ਪਾਤਿ ਸਾਹੀ ਦਸਵੀ ਕਬਿਓ ਬਾਤ ਦੇ ਦੀ ਚੋਕੀ ਹਮੇਂ ਕਰੂ ਹਾਥ ਦੇ ਰੱਛਾ ਸੂਰਨ ਹੋਏ ਚਿਤ ਕੀ ਇਛਾ ਤਉ ਚਰਨਨ ਮੰਨ ਰਹਿ ਹਮਾਰਾ ਆਪਣਾ ਜਾਨ ਗਰੂ ਤਪਾਰਾ ਹਮਰੇ ਦੁਸ਼ਟ ਸਬੈ ਤੁਮ ਘਾਵੋ ਆਹੋ ਹਾਥ ਦੇ ਮੋਹੇ ਬਚਾਓ ਸੇ ਮੁਰੂ ਪਰਵਾਰਾ ਸੇਵਕ ਸਿੱਖ ਸਵੇ ਕਰਤਾਰਾ ਮੂਰਛਾ ਜਿਤ ਕਰਦੈ ਕਰੀਐ ਸਭ ਬੈਰਣ ਕੋ ਆਤ ਸੁਧਰੀਐ ਪੂਰਨ ਹੋਏ ਅਮਾਰੀ ਆਸਾ ਤਉਰ ਭਜਨ ਕੀ ਰਹੇ ਪਿਆਸਾ ਤਮੈ ਛਾੜ ਕੋਈ ਅਵਰਨ ਧਿਆਉ ਜੋ ਵਰਚਾਉ ਸਤਮ ਤੇ ਪਾਉ ਸੇਵਕ ਸਿੱਖ ਹਮਾਰ ਤਾਰੀਐ ਤੁੰ ਤੁੰ ਸਤਰ ਹਮਾਰਿ ਮਾਰੀਐ ਆਪ ਹਾਥ ਦੇ ਮੁਝੇ ਉਬਰੀਐ ਮਰਣ ਕਾਲ ਕਾ ਤ੍ਰਾਸ ਤਹਾ ਮਾਰੀ ਪਛਾ ਸਿਰ ਅਸਤ ਤਜੋ ਕਰਿਉ ਰਛਾ ਰਖ ਲਿਓ ਮੁਖ ਰਾ ਕਨਹਾਰੀ ਸਾਹਿਬ ਸੰਤ ਸਹਾਈ ਪਿਆਰੀ ਦੀਨ ਬੰਦ ਦੁਸ਼ਟਨ ਮਹੰਤਾ ਤੂ ਹੋ ਪੂਰੀ ਚਤੁਰ ਦਸਕੰਤਾ ਕਾਲ ਪਾਏ ਬ੍ਰਹਮਹ ਬਬਤਰਾ ਕਾਲ ਪਾਏ ਸ਼ਿਵ ਜੂ ਬਬਤਰਾ ਕਾਲ ਪਾਏ ਕਰ ਬਿਸ਼ਨ ਪ੍ਰਕਾਸ਼ਾ ਸਖਲ ਕਾਲ ਕਾ ਕੀਆ ਤੁਮਾਸਾ ਦਵਨ ਕਾਲ ਜੋਗੀ ਸੁਖੀਓ ਵੇਦ ਰਾਜ ਬ੍ਰਹਮ ਜਵਨਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਾਹੇ ਹਮਾਰਾ ਜਵਨਕਾਲ ਸਭ ਜਗਤ ਬਨਾਇਓ ਦੇਵ ਇਤ ਦੱਛਨ ਸੁਭਜਾਇਓ ਆਦ ਅੰਤ ਇਕੈ ਅਵਤਾਰਾ ਸੋਈ ਗਰੂ ਸਮਝਿਓ ਹਮਾਰਾ ਨਮਸਕਾਰ ਤਸਹੀ ਕੋ ਹਮਾਰੀ ਸ਼ਕਲ ਪ੍ਰਜਾਤਿ ਆਪ ਸਵਾਰੀ ਸ਼ਿਵ ਕਨਕੋ ਸਭ ਗੁਣ ਸੁਖ ਦਿਓ ਸਤ ਰਣ ਕੋ ਪਲੋ ਕਟ ਕਟ ਕੇ ਅੰਤਰ ਕੀ ਜਾਲ ਭਲੇ ਬੁਰੇ ਕੀ ਤੀਰ ਪਛਾਨ ਚੀਤੀ ਤੇ ਗੁੰਚਰ ਅਸ ਤੁਲਾ ਸਭ ਪਰ ਕਿਰਪਾ ਦ੍ਰਿਸ਼ਟ ਕਰ ਫੂਲਾ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਏਕ ਏਕ ਕੀ ਤੀਰ ਪਛਾਨ ਕਟ ਕਟ ਕੇ ਪਟ ਪਟ ਕੀ ਜਾਨ ਜਬ ਬੁੱਧ ਕਰ ਕਰਾ ਕਰ ਤਾਰ ਪ੍ਰਜਾ ਤਰਤ ਤਬ ਤੇ ਅਪਾਰ ਜਬਾ ਕਰਤ ਕਰਤ ਹੂੰ ਕਬ ਹੂੰ ਤੁਮ ਮੈਂ ਮਿਲਤ ਤੇ ਸਾਰੇ ਸਭ ਤੁਮ ਜੀਤੇ ਬਦਨ ਸੇਸ਼ਟ ਸਭ ਤਾਰੇ ਆਪ ਆਪਣੀ ਬੂਝ ਵਿਚਾਰਾ ਤੁਮ ਸਭ ਹੀ ਤੇ ਰਹਤਨ ਰਾਲਮ ਜਾਨਤ ਤੇਦ ਤੇਦ ਹਰਿਆਲ ਜਿਰੰਕਾ ਨਿਰੰਕਾਲ ਨਰਲਾਮ ਬੁ ਆਦੇ ਅਨੀਲੇ ਅਨਾਦ ਸੰਪਤਾ ਕਾ ਮੂੜੇ ਚਾਰ ਤੇਦਾ ਦਾਤੂ ਤੇਵਨ ਪਾਵਕ ਤੇਦਾ ਤਾਕੂ ਕਰਪਾ ਹਨ ਅਨਮਾਨਤ ਮਹਾ ਮੂੜ ਕਛ ਤੇਦ ਨਚ ਦਾ ਸ਼ਿਵ ਨਰੰਕਾਰ ਕਾ ਚਿਨਤ ਨਹਿ ਤਾ ਆਪਰਾ ਆਪਣੀ ਬੁੱਧ ਹੈ ਜੇਤੀ ਬਲਤ ਤੈਨ ਤੁਰੀ ਤੇ ਤੀ ਤੁਮਰਾ ਲਖਾ ਨ ਜਾਏ ਪਸਾਰਾ ਕਹਿ ਬਿਤ ਸਦਾ ਪ੍ਰਤਮ ਸੰਸਾਰਾ ਇਕ ਰੂਪ ਅਨੂਕਸ ਰੂਪ ਅਰੰਕ ਭਿਉ ਰਾਮ ਤਈ ਹੁਪਾ ਅੰਡਜ ਜੇ ਰਚ ਸੀ ਤਿਤ ਕੀਨੀ ਉਤ ਪੁਚ ਖਾਨ ਬਹੁਰ ਰਦੀ ਰਾਜਾ ਹੈ ਬੈਠਾ ਕੋ ਸਿਮਟ ਪਉ ਸੰਕਰ ਕਥਾ ਸਜਲੀ ਸ੍ਰਿਸ਼ਟਿ ਦਿਖਾਇ ਚੰਪਵ ਆਦ ਜਗਾਦ ਸਰੂਪ ਸਿਯੰ ਪਵ ਅਬ ਰਛਾ ਮੇਰੀ ਤੁਮ ਕਰੋ ਸਿਖ ਬਾਰ ਸਿਖ ਸੰਗਰੋ ਦੁਸ਼ਟ ਜਿਤੇ ਉਠਵਤ ਉਤਪਾਤਾ ਸਕਲ ਮਲੇਚ ਕਰੋ ਰਣ ਕਾਤਾ ਜੇ ਅਸਤੁਦ ਤਵ ਸਰਨੀ ਪਰ ਤਿਨ ਕੈ ਦੁਸ਼ਟਿਤ ਕਤ ਹੋਇ ਮਰੈ सुरख जवन पद परे तिहारे तन के तुम संकट सब तारो जो कल कोई एक बार धाय है ताके काजुक कस नहीं है रक्षा होए आए सब कला दुष्ट अरिष्ट चले सु कला कृपा दृष्ट तन ताही ने हरहू ताके ताप तन सम हर हो हृदय से घर मो सब दूरी ਚਾਤ ਜਸ ਤੇ ਨੂਰੀ ਇਕ ਬਾਰ ਜਨ ਤੂੰ ਮੈਂ ਸੰਭਾਰਾ ਕਾਲ ਖਾਸ ਦਿੱਤਾ ਹੈ ਬਾਰਾ ਜਨ ਨਰਨਾਮ ਤੇ ਹਾਰੂ ਕਹਾ ਦਾਰਜ ਦੁਸਤ ਸਤਿਰ ਪੀਰ ਸਵੇ ਬਹੁਤੀ ਨਿਕ ਹੈ ਹਮ ਇਕ ਨ ਜਾਣੇ ਇਸ ਲਈ ਇਸ ਪਾਲਾ ਕਰਪਾ ਤਮਨੀ ਕਰ ਮੈ ਨਾ ਕਹਿਓ ਸਭ ਤੋਏ ਮਖਾਨਿਓ ਦੋਹਰਾ ਸਗੋ ਦੁਆਰ ਉਛਾੜ ਕੇ ਦੇਹੁ ਤੁਹਾਰੋ ਦਵਾਰ ਬਾਹੇ ਗਹੀ ਕੇ ਲਾਜ ਅਸ ਗੋਵਿੰਦ ਨਾਸੁ ਤੋਹਾਰ ਰਾਮ ਕਲੀ ਮਹਲਾ ਤੁੰ ਜਾ ਅਨੰਦ ਸਤਿਗੁਰੂ ਸਾਬ ਅਨੰਦ ਧਿਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ ਸਤਿਗੁਰਤਾ ਪਾਇਆ ਸਹਿਜ ਸੀਤੀ ਮਨਵਤਿਆ ਵਦਾਨ ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਾ ਬਣਿਆ ਸ਼ਬਦੋ ਤਗਾਉ ਹਰੀ ਕੇ ਰਾਮਾ ਨ ਜਨੇ ਵਸਾਇ ਕਹਿ ਨਾਨਕ ਮਨ ਮੇਰਾ ਤੂੰ ਸਦਾ ਰਹੋ ਹਰ ਨਾਲੇ ਹਰ ਨਾਲ ਰਹੋ ਮਨ ਮੇਰੇ ਨੂੰ ਖਸਫ ਸਾਰਨਾ ਅੰਗੀਕਾਰੋ ਕਰ ਤੇਰਾ ਕਰਤ ਸਾਫ ਸੁਸਬਾਰਾ ਸੁਬਨਾਗਲਾ ਸੁਨਰਾਤ ਸੁਵਾਨੀ ਸੋ ਫਿਰ ਮਨੋਂ ਖਸਾਰੀ ਕਹਿ ਨਾਨਕ ਮਨ ਮੇਰੇ ਸਦਾ ਰਹੋ ਹਰ ਨਾਲੇ ਦੇ ਸੋਚੇ ਸੋਹਿਬ ਕਿਆ ਨਹੀਂ ਕਰਦੀ ਰੇ ਕਰਤਾ ਤੇਰਾ ਸੰਤ ਚ ਹੈ ਜਿਸ ਦੇ ਸੁਫਾਵੀ ਸਦਾ ਸਿਫਤ ਸਲਾਹਤ ਤੇਰੀ ਨਾਮ ਮਨੁ ਸਾਰੇ ਨਾਮ ਜਿਨ ਕੈ ਮਨ ਵਸਿਆ ਵਾਜੇ ਸ਼ਬਦ ਕਨੇਰੇ ਕਹੈ ਨਾਨਕ ਸੱਚੇ ਸਾਹਿਬ ਕਿਆ ਨਹੀਂ ਕਰਦੀ ਰੇ ਸਤਿ ਨਾਮ ਰਾਇ ਅਦਾ ਤਸਬਹਵਾ ਕਰ ਸ਼ਾਂਤ ਸੁਖਮਨ ਆਏ ਵਸਿਆ ਜਨ ਇੱਛਾ ਸਭ ਪੂਰਾਈਆ ਸਦਾ ਕਰਵਾ ਨਿਤਾ ਗੁਰ ਵੇਡੋ ਜਸ ਦੀ ਆਏ ਵਡਿਆਈਆ ਕਹੇ ਨਾਨਕ ਸੁਣੋ ਸੰਤੋ ਸ਼ਬਦ ਤਰੋ ਬਿਆਰੋ ਸਾਚਾ ਨਾਮ ਮੇਰਾ ਆਕਾਰੋ ਬਾਦੀ ਪੰਥ ਸੁਬਾਤਿਤ ਕਾਰ ਉਸ ਪਾਦੇ ਘਰ ਉਸ ਪਾਦੇ ਸ਼ਬਦ ਬਾਦੀ ਕਲਾ ਜਿਤ ਕਰਤਾਰੀਆ ਪੰਜ ਦੂਤ ਦਵਾਸ ਕੀਤੇ ਕਾਲ ਕੰਟਕ ਮਾਰਿਆ ਧੁਰਕਾਰਨ ਪਾਇਆ ਤਦ ਜਨ ਕੋ ਸੇ ਨਾਮ ਹਰ ਕੈ ਲਾਗੇ ਕਹਿ ਨਾਨਕ ਤਸ ਬੋਵਾ ਤਿਤਕਾਰ ਅਨਹਦ ਵਾਜੇ ਆਨੰਦ ਸਮੋ ਵਡ ਪਾ ਗਿਓ ਸਗਲ ਮਨੋਰਥ ਪੂਰੇ ਪਾਰ ਬ੍ਰਹਮ ਕਪਾਇਆ ਤੇਰੇ ਸਗਲ ਗਿਸੂ ਤੂਖ ਰੋਗ ਸੰਤਾਪ ਉਤਰੇ ਸੋਣੀ ਸੱਚੀ ਬਾਣੀ ਸੰਤ ਸਾਜਨ ਭਏ ਸਰਸੇ ਬੇਗੁਰਤੇ ਜਾਣੀ ਸੁਤੇ ਤੁਨੇ ਕਹਤੇ ਪਵਿਤ ਸਤਗੁਰ ਰਹਾ ਘਰ ਪੂਰੇ ਤਨਵੰਤ ਨਨਕ ਗੁਰ ਚਰਨ ਲਾ ਕੇ ਬਾਜੇ ਅਨਹਦ ਕੋਟੇ ਮੋਦਾਬਣੀ ਮਹਲਾ ਪੰਜਵਾਂ ਹਾਲ ਵਿੱਚ ਜਨ ਵਸਤੂ ਪਈਓ ਸਤ ਸੰਤੋਪ ਵਿੱਚ ਕੁਰਕ ਪਇਓ ਜਿਸ ਕਾ ਸਭ ਸੇ ਅਦਾਰੋ ਜੇ ਕੁਖਰੇ ਜੇ ਕੁ ਉੱਚ ਦਿਸ ਕਾ ਵੇਦਾਰੂ ਇਹ ਵਸਤ ਤਦਿ ਨਹ ਜਾਈ ਨਿਤ ਨਿਕ ਰਖੂ ਰਖਾਰੂ ਤਉ ਸੰਸਾਰ ਚਰਨ ਲਗ ਤਰੀਏ ਸਬਨਾਨ ਲਾ ਕੰਧਵਾ ਤੇਰਾ ਕੀਤਾ ਜਤੁ ਨਹੀਂ ਮੈਨੂੰ ਜੋ ਕੋਈ ਮੈਂ ਨਿਰਗੁਣ ਆਰੇ ਕੋਪਣ ਨਹੀਂ ਆਪੇ ਦਰਸਤ ਜੋਈ ਦਰਸ ਪਿਆ ਮਹਿਰਾ ਮਤ ਹੋਈ ਸਦੁਰ ਸੱਜਣ i